ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਵਾਲਾ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਕੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਦਸ ਵਜੇ ਮੇਰੇ ਵੀਰੋ। ਉਹ ਵੀ ਚਾਹ ਆ ਗਈ, ਬਸ ਤਾਂ ਉੱਠਣਾ ਪੈ ਗਿਆ ਤੇ ਮੈਂ ਚੱਲ ਵੀਡੀਓ ਵੀ ਕਰ ਹੀ ਲਈ ਸਟਾਰਟ ਹਨਾ। ਬਸ ਠੀਕ ਆ ਬਈ, ਹੁਣ ਬਸ ਵਿਹਲੇ ਨੇ ਕੱਟਣੇ ਆ ਦਿਨ ਆਪਾਂ ਤਾਂ ਭਾਈ, ਜਿਹੜਾ ਜੋੜੇ ਜਾੜੇ ਹੀ ਲੱਗਦੇ ਹਨਾ। ਚਲੋ ਦੇਖਦੇ ਆ, ਕੋਈ ਗੱਲ ਨੀ, ਉੱਠ ਕੇ ਕੀ ਕੋਈ ਮਾੜਾ ਮੋਟਾ ਕੰਮ ਤਾਂ ਕਰਾਂਗੇ ਰੋਟੀ ਜੋਗਾ ਤਾਂ। ਤੇ ਕਿ ਬਾਹਰ ਮੌਸਮ ਪੂਰਾ ਸੈੱਟ ਆ, ਬਾਕੀ ਠੰਡੀਆਂ ਠਾਰ ਹਵਾਵਾਂ ਚੱਲਦੀਆਂ, ਆਉਂਦਾ ਬੜਾ ਨਜ਼ਾਰਾ ਹਨਾ, ਪੂਰਾ ਬੱਦਲਵਾਈ ਵਾਲਾ ਕੰਮ। ਹਾਂਜੀ ਉੱਠੀਏ, ਬਹੁਤ ਟਾਈਮ ਹੋ ਗਿਆ, ਗਿਆਰਾਂ ਵੱਜ ਗਏ ਭਾਈ। ਤੇ ਐਂ ਦੇਖ ਲਓ ਵੀ ਪਏ ਪਏ ਦੀ ਢੂਈ ਦੁਖਣ ਲੱਗ ਗਈ, ਇੰਨਾ ਕੁ ਜ਼ਿਆਦਾ ਐਨਰਜੀ ਹੈ ਸਰੀਰ ਦੇ। ਓਏ ਓਏ ਲਿਓ ਵੀ ਜਾਵੇ ਆਇਆ ਬਾਹਰ, ਖਾਇਆ ਗੇੜਾ ਭਕਾਈ ਭਕੂਈ ਕਰਕੇ ਰੋਟੀ ਪਾਣੀ ਖਾ ਪੀ ਕੇ ਮੈਂ ਨਾ ਕਹਿੰਦਾ ਚੱਲ ਮੋੜ ਆਉਣਾ ਕਹਿੰਦਾ ਮੇਰਾ ਤਾਂ ਹਨਾ। ਓ ਸ਼ੇਰਾ ਆ ਸੌਂ ਜਾ ਸੌਂ ਜਾ। ਤੇ ਮੇਰੀ ਰਾਏ ਨਾ ਆਏ ਐ ਵੀ ਥੋੜਾ ਦਾਣਾ ਪਾਣੀ ਪਾ ਦੇ ਆਪਾਂ ਟਾਈਮ ਨਾਲ, ਜਾਂ ਐਂ ਕਰਦੇ ਜੇ ਕਬੂਤਰ ਵਿਹਲੇ ਹੋਏ ਪੱਠੇ ਪੱਠਿਆਂ ਦੀ ਡੀਵਾਰਮਿੰਗ ਕਰ ਦੇਣਾ ਅੱਜ। ਤੇ ਇੱਕ ਨਾ ਖੁੱਡਾਂ 'ਚ ਸਿੱਲ ਬਣੀ ਪਈ ਐ, ਜਾਂ ਜਿੰਨਾ ਖੁੱਡਾਂ 'ਚ ਵੀ ਸਿੱਲ ਬਣੀ ਪਈ ਐ, ਕਲੀ ਲਿਆਵਾਂ ਦੁਕਾਨ ਤੋਂ ਫੜ ਕੇ ਮੈਂ, ਠੀਕ ਐ। ਤੇ ਉਹ ਆ ਨਾ ਯਾਰ ਅਣਗਹਿਲੀ ਨਹੀਂ ਕਰਨੀ ਚਾਹੀਦੀ। ਮੈਂ ਤਾਂ ਤੁਹਾਨੂੰ ਪਤਾ ਬਾਹਲੀ ਕਰਦਾ ਹਨਾ, ਮੈਂ ਉਹਨਾਂ ਨੂੰ ਛੱਡ ਕੀ ਹੈ ਕੀ ਹੈ ਕੀ ਹੈ ਇਹ ਹੈ ਉਹ ਹੈ, ਮੁੜ ਕੇ ਹਨਾ ਜੇ ਆਪਾਂ ਇਹਨਾਂ ਵੱਲੋਂ ਵੀ ਗਏ, ਹੁਣ ਕਦਰ ਨਾ ਪਾਈ, ਇਹਨਾਂ ਵੱਲੋਂ ਵੀ ਗਏ, ਮੁੜ ਕੇ ਆਂਡਾ ਜਿਹਾ ਲਾਵਾਂਗੇ। ਹੁਣ ਦੀ ਘੌਲ ਹੈ ਆਪਣੀ ਹਨਾ, ਹੁਣ ਤਾਂ ਵੀਹ ਮਿੰਟਾਂ ਦੀ ਘੌਲ ਹੈ, ਉਹਦੇ ਆਖਣ ਨੂੰ ਸਾਰੀ ਉਮਰ ਦਾ ਸਵਾਦ ਤੇ ਮਿਹਨਤ ਜਾਂਦੀ ਹੈ ਯਾਰ ਹਨਾ, ਸਿਰਫ ਇੱਕ ਕੋਈ ਨਾ ਪਿੱਛੇ। ਤੇ ਕੁਛ ਨਹੀਂ ਹੁੰਦਾ, ਆਪਾਂ ਖੁੱਡੇ ਕੱਢਾਂ 'ਚ ਕਲੀ ਕੁਲੀ ਪਾਉਣੇ, ਖੁੱਡੇ ਡਰਾਈ ਹੋ ਜਾਣਗੇ ਵਧੀਆ, ਬਿਮਾਰੀ ਮੁਕਤ ਹੋ ਜਾਣਗੇ। ਤੇ ਦੇਖੋ ਲਾਈਟਾਂ ਲੂਟਾਂ ਵਜਾਉਣ ਦੀ ਵੀ ਨਹੀਂ ਪਹੁੰਚ, ਐਡੀ ਹਰਕਤ ਆ ਰਹੀ ਹੈ। ਚਲੋ ਕੋਈ ਗੱਲ ਨਹੀਂ ਯਾਰ, ਕਰਦੇ ਆ ਕੰਮ ਧੰਦੇ ਸਟਾਰਟ, ਵਿੱਢਦੇ ਆ ਯਾਰ। ਕੱਲ ਵੀ ਵਧੀਆ ਦਿਨ ਟੱਪ ਗਿਆ, ਕੱਲ ਵੀ ਵਧੀਆ ਕੰਮ ਦਾ ਦਿਨ ਨਿਬੇੜੀ ਗਿਆ ਆਪਾਂ। ਬਾਕੀ ਜਿੰਨਾ ਘਾਹ ਹੋਇਆ ਪਿਆ ਨਾ ਗੰਦ ਪਿੱਲ, ਇਹ ਸਾਰਾ ਦਵਾਈ ਮਾਰੀ ਆ, ਬਸ ਦੋ ਚਾਰ ਦਿਨਾਂ ਚ ਐਨ ਵਿੱਚ ਹੀ ਵੜ ਜਾਣਾ ਇਹ ਜਮਾਂ। ਆ ਲੀਓ ਦੇ ਕੰਮ ਵੇਖੋ, ਮੈਂ ਤਾਂ ਲਫਾਫੇ ਲਫੂਫੇ ਇਕੱਠੇ ਕਰਦਾ ਰਹਿਣਾ, ਸਾਰੇ ਖਿਲਾਰ ਦਿੰਦਾ ਕੰਜਰ। ਖੁੱਲ ਜਾ ਸਿਮ ਸਿਮ। ਤੇ ਇਧਰੋਂ ਭਾਈ ਸਾਹਿਬ ਲਾਈਟ ਬੁਝਾਈਏ ਆ, ਬਿੱਠ ਜੀ ਕਿਵੇਂ ਮੱਚੀ ਪਈ ਆ ਓਏ। ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ, ਸਹੀ ਆ ਮਾਹੌਲ। ਤੇ ਇਧਰ ਬੱਚੇ ਦਿਖਾਈਏ ਸੱਚ ਤੁਹਾਨੂੰ ਜਿਹੜੇ ਨਿਕਲੇ ਆ। ਹੂੰ ਹੋ ਗਏ ਬਾਬਾ ਓਏ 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 ਭੈਣ ਦਾ ਯਾਰ, ਆ ਕਿਵੇਂ ਛੋਟਾ ਰਹਿ ਗਿਆ ਕੰਜਰ ਦਾ, ਆਹ ਤਾਂ ਰੱਤਾ ਨਿਕਲੂਗਾ ਨਾ, ਛੋਟਾ ਰਹਿ ਗਿਆ ਯਾਰ। ਇਹ ਕੁਛ ਨਾ ਤਾਂ ਪਲ ਜੂਗਾ, ਪਲ ਜਾਣਾ, ਕੋਈ ਚੱਕਰ ਨਹੀਂ। ਹਾਂਜੀ, ਲਿਆਂਦੀ ਦੁਕਾਨ ਤੋਂ ਖਾਣ ਚੀਜ਼ ਜੀ, ਠੀਕ ਹੈ। ਇਹਦੇ 'ਚ ਹੈਗਾ ਠੰਡੇ ਭਾਈ, ਇਹਦੇ 'ਚ ਹੈਗਾ ਹੋਰ ਸਮਾਨ ਖਾਣ ਨੂੰ ਤੇ ਕਬੂਤਰਾਂ ਦੇ ਖੁੱਡਿਆਂ 'ਚ ਪਾਉਣ ਨੂੰ ਕਲੀ ਲਿਆਂਦੀ।
ਹਾਂਜੀ ਮੇਰੇ ਦੋਸਤੋ, ਪਾਤੀ ਸਾਰੇ ਖੁੱਡਾਂ 'ਚ ਕਲੀ। ਬੁਰਾ ਹਾਲ ਹੋ ਗਿਆ ਬਈ, ਨੱਕ ਵਗਣ ਲੱਗ ਗਿਆ ਕਲੀ ਨਾਲ। ਤੇਜ਼ ਹੁੰਦੀ ਹੈ ਬਾਹਲੀ ਇਹ ਹਨਾ। ਮੂੰਹ ਤੇ ਕੁਝ ਬੰਨਿਆ ਨਹੀਂ ਮੈਂ, ਸਿੱਧੀ ਸਿਰ ਸਿਰ ਨੂੰ ਚੜ੍ਹਦੀ ਐ। ਨਲੀਆਂ ਲਾਤੀਆਂ ਯਾਰ ਕਲੀ ਨੇ ਤਾਂ। ਚਲੋ ਕੋਈ ਗੱਲ ਨਹੀਂ, ਦਾਣੇ ਵੀ ਕਰ ਲਏ ਰੈਡੀ ਤੜਕੋ ਤੜਕੀ। ਮੈਂ ਕੰਮ ਨਿਬੇੜ ਦਿੰਨੇ ਆ ਕਿਹੜਾ ਦਾਣੇ ਪਾ ਦਾਂਗੇ ਹੱਥ ਨੇ ਆ ਕੇ। ਪਾਣੀ ਮੂਹਰੇ ਰੱਖਦੇ ਇੱਟਾਂ ਹਨਾ, ਤੇ ਪਾਣੀ 'ਚ ਉਹ ਲੀਵਰ ਟੌਨਿਕ ਘੋਲ ਦਿਆਂਗੇ। ਸਹੀ ਹੈ ਨਾ? ਹੁਣ ਲੱਗੀ ਰੱਖਣੇ ਇਹਨਾਂ ਨੂੰ। ਪਹਿਲਾਂ ਇਹਨਾਂ ਚੱਕਦੇ ਨਾ, ਵੱਡੇ ਕਬੂਤਰਾਂ ਤੋਂ ਕਰੀਏ ਸਟਾਰਟ। ਹੂੰ ਹੂੰ ਆ ਇੱਕ ਮਿੰਟ ਯਾਰ, ਨਲੀਆਂ ਪੋ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਰੱਖ ਕੇ। ਓਹੋ, ਆਹ। ਸਿੱਧੀ ਸਿਰ ਨੂੰ ਚੜ੍ਹਦੀ ਹੈ। ਫੜ ਜੋ ਯਾਰ, ਟਿਕ ਜੋ। ਹੂੰ ਬੁਰਾ ਹਾਲ ਕਰਤਾ ਯਾਰ ਕਲੀ ਨੇ ਤਾਂ, ਹੋਣ ਲੱਗੇ ਜਾਮ ਹੀ ਕਰਤਾ ਸਾਰਾ ਕੁਝ। ਇੱਕ ਮਿੰਟ, ਫੋਨ ਆਈ ਜਾਂਦਾ ਯਾਰ ਬਈ। ਹਾਂਜੀ, ਇੱਧਰ ਰੱਖੀਏ ਪੱਠੀਆਂ ਨੂੰ। ਓਹੋ, ਕਾਹਦੀ ਕਲੀ ਸਿੱਟੀ ਬਈ ਖੁੱਡਿਆ ਜਿਹੜਾ ਪੰਗਾ ਹੀ ਲੈ ਲਿਆ। ਸੌਂਹ ਲੱਗੇ ਜੇ ਨੱਕ ਨੂੰ ਵਗਦਾ ਵਿਖਾਦਾ ਨਾ ਵੀ ਆਹ ਹਾਲ ਹੋ ਗਿਆ। ਚੰਗੇ ਭਲੇ ਦਾ, ਚੰਗੇ ਭਲੇ ਦਾ ਸਿਰਫ ਕਲੀ ਸਿੱਟੀ ਖੁੱਡਾ, ਇਹਦੇ ਨੱਕ ਐ ਵਗਣ ਲੱਗ ਗਿਆ ਨਾ, ਨੱਕ ਚੋਂ ਐ ਰੇਸ਼ਾ ਲੌਂਕੇ। ਬਹੁਤ ਗੰਦੀ ਚੀਜ਼ ਆ ਬਈ ਇਹ ਤਾਂ, ਬਹੁਤ ਬਹੁਤ ਭੈੜੀ ਹੁੰਦੀ ਆ। ਤਾਂ ਹੀ ਤਾਂ ਬਿਮਾਰੀ ਨਹੀਂ ਆਉਣ ਦਿੰਦੀ ਖੁੱਡੇ 'ਚ ਬਈ, ਡਰਾਈ ਰੱਖਦੇ ਖੁੱਡਿਆਂ ਨੂੰ ਹਨਾ। ਫਾਇਦੇ ਕੀ ਹੈ ਕਲੀ ਦੇ? ਸਭ ਤੋਂ ਮੇਨ ਖੁੱਡੇ ਨੂੰ ਡਰਾਈ ਕਰ ਦਿੰਦੀ ਹੈ, ਠੀਕ ਹੈ, ਸੁਕਾ ਦਿੰਦੀ ਹੈ ਖੁੱਡੇ ਨੂੰ, ਸੈੱਲ ਸੋਕ ਲੈਂਦੀ ਹੈ, ਸਾਰੀ ਸੈੱਲ ਸੋਕ ਲੈਂਦੀ ਹੈ। ਦੂਜੀ ਐਂਟੀਬਾਇਓਟਿਕ ਹੁੰਦੀ ਹੈ ਇਹ, ਤੇਜ਼ ਬਹੁਤ ਹੁੰਦੀ ਹੈ, ਕੋਈ ਕੀਟਾਣੂ ਕਟੂਣੂ ਜਰਾਸੀਮ ਨਹੀਂ ਬਣਨ ਦਿੰਦੀ ਖੁੱਡੇ 'ਚ, ਉਹ ਸਾਰੀ ਚੀਜ਼ ਸਾਫ਼ ਰੱਖਦੀ ਹੈ ਇਹ। ਬਸ ਜਦੋਂ ਆਹ ਚੀਜ਼ਾਂ ਹੋਣਗੀਆਂ ਫਿਰ ਬਿਮਾਰੀ ਆਪੇ ਨਹੀਂ ਆਉਂਦੀ। ਤਾਂ ਹੀ ਕਹਿੰਦੇ ਹੁੰਦੇ ਖੁੱਡਿਆਂ 'ਚ ਕਲੀ ਸਿੱਟੀ ਹੋਵੇ, ਕੱਕੇ ਰੇਤੇ 'ਚ ਮਿਲਾ ਕੇ, ਕੱਲੀ ਨਾ ਸਿੱਟੀ ਹੋਵੇ। ਮੈਨੂੰ ਇੰਨੀ ਫਿਰ ਖੇਚਲ ਤੁਹਾਨੂੰ ਪਤਾ ਹੁੰਦੀ ਨਹੀਂ ਯਾਰ, ਕਿੱਧਰ ਕੱਕਾ ਰੇਤਾ ਲਿਆਵਾਂਗੇ ਹੁਣ। ਤਾਂ ਕਰਕੇ ਮੈਂ ਚੱਲ ਕਲੀ ਕਲੀ ਸਿੱਟ ਕੇ ਜਾਂ ਆਪਣੇ ਨਿਬੇੜ ਦਿੰਦੇ ਆ। ਓਹੋ, ਮੁੜਕਾ ਵੀ ਉਧਰੋਂ ਐ ਚੋਈ ਜਾਂਦਾ, ਨਾਲੇ ਇੰਨੇ ਬੱਦਲ ਹੋਏ ਪਏ, ਫਿਰ ਵੀ ਨਾ ਬੁਰਾ ਹਾਲ ਹੋਇਆ ਪਿਆ। ਲਓ ਜੀ, ਇੱਧਰ ਵੀ ਸਾਰੇ ਉਹਦੇ ਸਿੱਟਤੀ, ਠੀਕ ਹੈ। ਤੇ ਚਲੋ ਆਪੇ ਇਹਦੇ ਜਗ੍ਹਾ ਆਇਓ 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 ਪੁੱਤ। ਓਕੇ ਹੋ ਗਏ ਰਿਪੋਰਟ ਜੀ, ਦਾਣੇ ਪੈ ਗਏ। ਹੁਣ ਹੱਥ ਨੇ ਵੇਖਾਂਗੇ ਸਿੱਧਾ ਇਹਨਾਂ ਨੂੰ ਜਦੋਂ ਜਦੋਂ ਪਾਣੀ ਪਾਉਣਾ ਹੋਇਆ। ਓਕੇ, ਹਾਂਜੀ।
ਹੁਣ ਕਬੂਤਰ ਲੈਣ ਆਇਆ ਸੀ।
ਤੇ ਆਏ ਸੀਗੇ ਭਰਾ ਆਪਣੇ ਕੋਲੇ ਹਨਾ, ਤੁਸੀਂ ਪਛਾਣਦੇ ਹੀ ਹੋਵੋਗੇ, ਪਹਿਲੇ ਵੀ ਆਏ ਸੀ। ਕਿਹੜਾ ਪਿੰਡ ਸੀਗਾ ਬਾਈ ਆਪਣਾ?
ਲੌਕੇ ਕਲਾਈ
ਠੀਕ ਹੈ, ਠੀਕ ਹੈ। ਤੇ ਬਾਕੀ ਇੱਧਰ ਖੜਿਆ ਸਾਂਝੀ ਸਾਡੇ ਏਰੀਏ ਦੇ ਲਾਲ ਬਾਈ ਵਾਲੇ ਪਲੇਅਰ ਜੀ ਹੈ।
ਆਪਣਾ ਲਾਲ ਬਈ ਪਿੰਡ ਆ ਜੀ।
ਹੋਰ ਆਮਣਾ ਜੀ, ਓਕੇ ਹੋ?
ਵਧੀਆ ਬਾਈ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ, ਠੀਕ ਹੈ। ਇਹ ਨਾ ਚੱਕਰ ਕੀ ਹੈ, ਜਿਹੜਾ ਬਾਈ ਆਵਣਾ ਹਨਾ ਲਾਲ ਬਾਈ ਵਾਲਾ, ਉਦੋਂ ਵੀ ਤੁਹਾਨੂੰ ਦਿਖਾਇਆ ਸੀ ਆਪਾਂ, ਕਬੂਤਰ ਜਿੱਤਿਆ ਸੀਗਾ ਇਹਨਾਂ ਦਾ ਥਰਾਜ ਵਾਲੇ ਹਨਾ ਬਾਈ ਕਾ। ਬਾਕੀ ਆਪਣੇ ਤਾਂ ਨਾਲ ਹੀ ਪਿੰਡ ਆ, ਚੱਲ ਆਪਣੀ ਹੀ ਲਿਆ ਜਾ ਇਹਨਾਂ ਨਾਲ। ਤੇ ਇਹ ਬਾਈ ਕੀ ਰਿਸ਼ਤੇਦਾਰੀ ਹੈ, ਇਹ ਰਿਸ਼ਤੇਦਾਰੀ ਹੈ ਨਾ, ਭਾਂਜ ਹੈ।
ਇਹ ਰਿਸ਼ਤੇਦਾਰੀ ਆਪਾਂ, ਹਾਂ, ਭਾਂਜੇ ਆ ਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਬਾਈ ਦੇ ਭਾਂਜੇ ਹੀ ਹੈ। ਤੇ ਨਾਲੇ ਤਾਂ ਕਹਿੰਦੇ ਮਿਲ ਕੇ ਆਉਣਾ ਸੀਗਾ, ਮੰਨ ਜਾਣਾ ਸੀ ਇਹਨੇ ਆਪਾਂ ਨੂੰ, ਨਾਲੇ ਕਹਿੰਦੇ ਬਾਈ ਕਬੂਤਰ ਵੀ ਲੈ ਕੇ ਜਾਣੇ ਆ ਅਸੀਂ। ਮੈਂ ਵੀ ਚੱਲ ਕੋਈ ਗੱਲ ਨਹੀਂ। ਤੇ ਬਾਈ ਨੇ ਪਹਿਲਾਂ ਤਾਂ ਫੜ ਲਈ, ਮੰਨ ਕੇ ਚੱਲ ਆਹ ਕਬੂਤਰੀ। ਮੈਂ ਕੋਈ ਚੱਕਰ ਨਹੀਂ, ਜਿਹੜਾ ਜੀ ਕਰਦਾ ਫੜ ਲਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵਿਖਾ ਦੇ ਕੱਚ ਕਾਂ
ਹਾਂ, ਇਹ ਕੱਚ ਕੰਤ ਜਿਹੜੀ ਘਰੇ ਉੜਦੀ ਰਹੀ ਹੈ ਨਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕੋਈ ਦੱਸਣ ਦੀ ਲੋੜ ਹੀ ਨਹੀਂ ਬਾਹਰ ਇਹਨਾਂ ਬਾਰੇ। ਚੌਂਹਠ ਸੋਲਿਆਂ ਚੋਂ ਆ ਗਈ ਹਨਾ, ਤਾਂ ਮੰਨ ਕੇ ਚੱਲੋ ਕਬੂਤਰੀ ਆ ਗਈ। ਤੇ ਮੋਹਰ ਵੀ ਉਵੇਂ ਲੱਗੀ ਪਈ ਇਹਦੇ ਹਨਾ,
ਹੋਰ ਵੀ ਵਿਖਾ ਦੇ
ਮਿਹੜੀ ਜਿਹੜੀ ਭੱਜ ਕੇ ਜਾਵੜੀ ਸੀਗੀ ਇੱਥੇ ਮਹਿਣੇ। ਇੱਕ ਤਾਂ ਇਹ ਤੇ ਕਾੜਾ ਹਜੇ ਕੱਲ ਹੀ ਮੜਾ ਕੇ ਲਿਆਂਦਾ ਕਬੂਤਰ ਆਪਾਂ, ਕੱਲ ਪਰਸੋਂ ਹੀ, ਕੱਚ ਕਾਂਤ ਵਾਲਾ। ਇਹ ਕਿਹੜੇ ਲੂਲ ਬਈ ਆਵੜਿਆ ਸੀਗਾ।
ਕਬੂਤਰ ਇਹ ਵੀ ਚੰਗਾ ਬਹੁਤ।
ਕੱਚ ਕਾਂ
ਤੇ ਇੱਕ ਇਹ ਕਬੂਤਰ ਕਹਿੰਦੇ ਸੀ ਇਹ ਲੈ ਜਾਣਾ, ਇੱਕ ਕਹਿੰਦੇ ਕਬੂਤਰੀ ਲੈ ਕੇ ਜਾਣੀ ਹੈ। ਮੈਂ ਵੀ ਕੋਈ ਗੱਲ ਨਹੀਂ ਬਈ, ਫੜ ਲਓ, ਲੈ ਜਾਓ, ਕੋਈ ਗੱਲ ਨਹੀਂ, ਤੁਸੀਂ ਨਾ ਨਾਰਾਜ਼ ਹੋ ਉਹਦੇ ਹੱਕ ਨੂੰ। ਖੁਸ਼ ਹੋ ਪੂਰੇ?
ਖੁਸ਼ ਹੋ ਗਏ ਦਿਖਾ ਦੇ ਇੱਧਰ
ਪੱਕੀ ਗੱਲ ਹੈ?
ਪੂਰਾ ਖੁਸ਼ ਆਏ,
ਇੱਧਰ ਕਹਿੰਦੇ ਕਿ ਨਹੀਂ ਲੜਨਾ।
ਠੀਕ ਹੈ, ਪੂਰੇ ਖੁਸ਼ ਆ,
ਕਹਿੰਦੇ ਖੁਸ਼ ਹੋ ਦੱਸੋ।
ਪੂਰੇ ਖੁਸ਼ ਆ ਯਾਰ।
ਪੂਰੇ ਚਿਹਰਿਆਂ ਤੇ ਤੇ ਨੂਰ ਆ ਗਿਆ ਜਮਾ ਹਨਾ, ਤਾਂ ਕਰਕੇ ਚਲੋ ਸਹੀ ਹੈ ਬਾਕੀ ਹਨਾ।
ਕਬੂਤਰ ਵੇਖ ਕੇ ਭੁੱਖ ਲੈਂਦੀ, ਕਬੂਤਰ ਬਹੁਤ ਚੰਗੇ।
ਜਾਂ ਬਾਕੀ ਯਾਰ ਇੱਕ ਤਾਂ ਹੁੰਦਾ ਨਾ, ਇੱਕ ਉੱਡੇ ਤੁਹਾਡੇ ਸਾਹਮਣੇ ਹੋਇਆ ਤਾਂ ਕਰਕੇ।
ਇਹ ਨਾ ਮੈਂ ਕੀ ਕਰਿਆ, ਮੈਂ ਰੋਟੀ ਪਹਿਲਾਂ ਹੀ ਖਵਾ ਕੇ ਲਿਆ ਢਾਬੇ ਤੋਂ। ਮੈਂ ਕਿਹਾ ਵੀ ਆਪਾਂ ਜਾਂਦੇ, ਅਸੀਂ ਉਧਰੋਂ ਆਏ ਸੀਗੇ ਮਹੂਆਣੇ ਕੰਨੀ, ਇੱਧਰ ਗਏ ਜੰਡ ਵਾਲੇ। ਮੈਂ ਰੋਟੀ ਖਾ ਲਓ, ਫੇਰ ਉੱਥੇ ਭੁੱਖ ਲੱਗੂ ਵੇਖ ਕੇ ਕਬੂਤਰ।
ਠੀਕ ਹੈ, ਠੀਕ ਹੈ ਜੀ,
ਇਹ ਕਹਿੰਦੇ ਠੀਕ ਆ, ਵੇਲਾ ਹੁਣ ਦੁਬਾਰੇ ਭੁੱਖ ਲੱਗਿਆ ਜੀ ਇਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਹੀ ਗੱਲ ਆ, ਬਹੁਤ ਚੰਗੇ ਕਬੂਤਰ ਆ ਯਾਰ। ਕਬੂਤਰ ਜਿਹੜਾ ਫੜਿਆ ਉਹੀ ਇਹਨੇ ਦੇਤਾ ਕਬੂਤਰ। ਮੈਂ ਕਿਹਾ ਆਹ ਲੈ ਕੇ ਜਾਣਾ, ਕਹਿੰਦਾ ਲੈ ਜਾ ਯਾਰ ਕਬੂਤਰ।
ਉਹੀ ਤਾਂ ਗੱਲ ਆਪਾਂ ਨੂੰ ਕਬੂਤਰਾਂ ਨਾਲ ਹੈ ਨਹੀਂ ਨਾ, ਸਾਨੂੰ ਪਤਾ ਹੀ ਹੈ, ਠੀਕ ਹੈ ਕਿ ਨਹੀਂ। ਆਪਾਂ ਨੂੰ ਇਹ ਹੁੰਦਾ ਆਪਣੇ ਯਾਰ ਮਿੱਤਰ ਭਰਾ ਖੁਸ਼ ਰਹਿਣ, ਕਬੂਤਰਾਂ ਦੀ ਕੋਈ ਵੱਡੀ ਗੱਲ ਨਹੀਂ।
ਜੇ ਆਪਾਂ ਆਪਾਂ ਇਹਨਾਂ ਨੂੰ ਮੰਨ ਕੇ ਹੋਰ ਵੀ ਪੰਜ ਦਸ ਪਿੰਡ ਘੁਮਾਉਣੇ ਹੋਣ ਨਾ ਕਬੂਤਰਾਂ ਦੇ ਮਾਰਿਆਂ ਨੂੰ, ਵਗ ਜਾਓਗੇ ਨਾ?
ਹਾਂ,
ਹਾਂ,
ਤਿਆਰ ਆ, ਜਮਾਂ ਤਿਆਰ ਆ।
ਜਮਾ ਤਿਆਰ ਆ ਨਾ ਬਸ, ਇਹ ਤਾਂ ਹੈ ਫਿਰ, ਇਹੀ ਤਾਂ ਸ਼ੌਂਕ ਹੈ ਨਾ ਬਈ।
ਇਹਨਾਂ ਨੂੰ ਇੱਕ ਹੋਰ ਆ, ਇਹਨਾਂ ਨੂੰ ਨੌਲੇਜ ਹੈ ਨਹੀਂ।
ਅੱਛਾ, ਹਾਂ
ਇਹਨਾਂ ਨੂੰ ਕੋਈ ਟਾਹਲੀ ਤੇ ਬਹਿੰਦਾ ਹੋਵੇ, ਕੋਨਿਆਂ ਤੇ ਨਿੰਮ ਤੇ ਬਹਿੰਦਾ ਜਾਂ ਜਿਵੇਂ ਆਪਣੇ ਚਵਾਰੇ ਤੇ ਬਹਿ ਜਾ ਕੋਠੀਆਂ ਦੇ, ਉਹ ਅਗਲਾ ਕਹਿ ਕੇ ਦੇ ਦੇਣਾ ਬੜਾ ਚੰਗਾ ਵੀਰੇ, ਇਹਨੇ ਬਾਜੀ ਜਿੱਤੀ ਹੈ, ਬਸ ਸਾਂਭ ਕੇ ਰੱਖਿਓ।
ਹਾਂ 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 ਹਾਂ,
ਖੁਸ਼ ਹੋ ਕੇ ਜਾਣਗੇ, ਬਾਗੋ ਬਾਗ ਨਹੀਂ ਕਰਦੇ ਜਾਣਗੇ, ਲੁੱਟ ਲਿਆ ਆਪਾਂ ਅਗਲੇ ਨੂੰ ਬਸ।
ਬਸ ਠੀਕ ਹੈ, ਵੀ ਠੀਕ ਹੈ,
ਹਾਂ, ਇਹਨਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ ਕਾਹੇ ਦਾ ਨਹੀਂ ਤਾਂ ਹੀ ਨਾ ਮੈਨੂੰ ਲਿਆਏ ਨਾਲ, ਮਾਮਾ ਤੂੰ ਵੇਖ ਲਈ ਮਾੜਾ ਜਿਹਾ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੁਣ ਮੇਰਾ ਇਰਾਦਾ ਵੀ ਇਹਨੂੰ ਨਿੰਮ ਵਾਲਾ ਦੇਊਂਗਾ, ਚੰਗਾ ਕਹਿ ਕੇ ਦੇਊਂ, ਬਾਜੀ ਜਿੱਤੇ ਜਾਂਦੇ ਖੁਸ਼ ਹੁੰਦੇ ਜਾਣਗੇ ਬਾਗੋ ਬਾਗ।
ਅੱਛਾ, ਜਾਂ ਜਾਂਦੇ ਹੈ ਇਹਨਾਂ ਨੂੰ। ਠੀਕ ਹੈ, ਨਹੀਂ ਸਹੀ ਹੈ, ਸਹੀ ਹੈ। ਬਾਕੀ ਬਹੁਤ ਵਧੀਆ ਲੱਗਿਆ ਹਨਾ।
ਬਾਕੀ ਵਾਟ ਵੀ ਇਹਨਾਂ ਨੂੰ ਬਈ ਐ ਲੱਗੀ, ਨੇੜੇ ਹੀ ਲੱਗੀ ਵਿਚਾਰਿਆਂ ਨੂੰ, ਦੋ ਸੌ ਕਿਲੋਮੀਟਰ ਵਾਟ ਤੋਂ ਆਏ ਆ, ਕੁਛ ਵੀ ਨਹੀਂ ਲੱਗਣਾ ਜਾਂਦਿਆਂ ਨੂੰ, ਪਾਸ ਹੋ ਜੂ ਜਾਂਦੇ।
ਦੋ ਸੌ ਕਿਲੋਮੀਟਰ ਤਾਂ ਕੁਝ ਨਹੀਂ ਲੱਗਣਾ ਹੁਣ ਇਹਨਾਂ ਨੂੰ, ਉਹੀ ਬਸ ਗਏ ਪਹੁੰਚ ਗਏ ਤਾਂ ਆਖਣਗੇ
ਤੂੰ ਐ ਕਰੀ ਆ, ਤੇਰੇ ਕਬੂਤਰ ਕੱਢ ਕੱਢ ਕੇ ਹੀ ਵਿਦੇ ਜਾਣਗੇ। ਅੱਖਾਂ ਵੇਖੋ, ਰਿੰਗ ਵੇਖ ਇਹਦੇ, ਆ ਵੇਖ ਰਿੰਗ ਓਏ।
ਦੀ ਪੂਰਾ ਸਿਰਾ ਲਾਉਂਦਾ ਬਾਈ ਆਉਣਾ ਵੀ ਲਾਲ ਬਾਈ ਵਾਲਾ।
ਹਾਂ, ਬੜਾ ਅੱਛਾ।
ਠੀਕ ਹੈ ਕਿ ਨਹੀਂ?
ਫਿਰ ਇਹਨਾਂ ਨੇ ਕਰਨਾ ਵੇਖੀ ਤੇਰਾ ਪੈਰ ਵੇਖੋ ਇਧਰ, ਦੂਜਾ ਵੀ ਲੰਮਾ।
ਹਾਂ ਠੀਕ ਹੈ,
ਇਹਨਾਂ ਨੂੰ ਵਿਚਾਰਿਆਂ ਨੂੰ ਘੱਟ ਪਤਾ ਨਾ, ਤੇ ਇਹਨਾਂ ਨੂੰ ਜਿਵੇਂ ਆਪਾਂ ਕਹਿ ਦਈਏ ਵੀ ਇਹਦੇ ਫਰ ਵੀ ਬਹੁਤ ਵੱਡੇ ਆ ਦੇਖੋ, ਇਹ ਆਖਣਗੇ ਅੱਧੇ ਫਰ 'ਚ ਹੀ ਸਰ ਜਾ ਕਰੂ ਓਏ, ਬਾਜੀ ਵੀ ਜਿੱਤ ਲੈਣੀ।
ਹਾਂ ਠੀਕ ਹੈ, ਆਏ ਓਏ ਆਏ ਓਏ, ਲਾ ਦਾ ਪੂਰਾ ਓਕੇ ਰਿਪੋਰਟਾਂ ਜਾਵਾਂ ਬਾਈ।
ਠੀਕ ਆ ਬਾਈ, ਹੋ ਜਾ ਇੱਧਰ ਗਿਆਨੀ ਨਹੀਂ ਲਾਏ ਮੜੇ।
ਇਧਰ ਹੀ ਬਣਾ ਦਿੰਦੇ ਹਨਾ। ਖੜਿਓ ਮਾੜਾ ਜਿਹਾ ਇੱਥੇ, ਕਬੂਤਰ ਕਰਿਓ ਅੱਗੇ।
ਲਓ ਜੀ, ਉੱਤਰ ਕਰੋ।
ਹਾਂਜੀ, ਇਹ ਇੱਧਰ ਦੇਖੀ ਬਾਈ, ਓਕੇ ਹੋ ਗਈ ਰਿਪੋਰਟ, ਬਾਤ ਸੈੱਟ ਹੈ ਕੰਮ। ਓਕੇ ਮੁੰਡਿਓ,
ਫੋਟੋ ਖਿੱਚ ਲਈ ਆਪਾਂ।
ਓਕੇ,
ਓਕੇ ਯਾਰ, ਫੋਟੋ ਖਿੱਚੀਏ ਪਹਿਲਾਂ ਕਬੂਤਰਾਂ
ਠੀਕ ਹੈ, ਖਿੱਚ ਲੈਣਾ, ਕੋਈ ਗੱਲ ਨਹੀਂ।
ਠੀਕ ਹੈ ਜੀ।
ਇਹਦੀ ਖਿੱਚ ਲੈਣੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਮੇਰੇ ਵੀਰੋ, ਦਿਨ ਫੇਰ ਵਧਗਾ ਹੋ ਗਿਆ ਜੀ। ਕਭੀ ਖੁਸ਼ੀ ਕਭੀ ਗਮ ਹਨਾ, ਉਵੇਂ ਆਪਾਂ ਕਹਿ ਸਕਦੇ ਹਾਂ ਕਭੀ ਧੂਪ ਕਭੀ ਛਾਂ। ਤੇ ਬਸ ਆਪਾਂ ਕੁਝ ਨਹੀਂ ਕਰਨਾ ਹੁਣ, ਸਿਰਫ ਪਾਣੀ ਪਾਉਣਾ ਕਬੂਤਰਾਂ ਨੂੰ, ਪਾਣੀ 'ਚ ਦਵਾਈ ਪਾਉਣੀ ਹੈ, ਕਹਿੰਦਾ ਭਾਵ ਹੈ ਦਵਾਈ ਤੋਂ ਭਾਵ ਲੀਵਰ ਟੌਨਿਕ ਪਾਉਣਾ, ਠੀਕ ਹੈ। ਉਹ ਮੁੰਡਿਆਂ ਨੂੰ ਹਨਾ ਦੋ ਕਬੂਤਰ ਦੇ ਤੇ ਬਈ, ਕੋਈ ਚੱਕਰ ਨਹੀਂ। ਉਹ ਮਿਲਣ ਆਏ ਸੀ, ਉਹ ਕਹਿੰਦੇ ਸੀ ਕਬੂਤਰ ਵੀ ਲੈ ਜਾਣੇ, ਮੈਂ ਚੱਲ ਦੇ ਦਿੰਦਾ। ਫਿਰ ਉਹ ਕਹਿੰਦੇ ਵੀ ਅਸੀਂ ਆਏ ਨਹੀਂ, ਕਹਿੰਦੇ ਸੀ ਇੱਕ ਤਾਂ ਹੌ ਲੈ ਕੇ ਜਾਣਾ, ਇੱਕ ਹੌ ਲੈ ਕੇ ਜਾਣੀ ਹੈ। ਮੈਂ ਵੀ ਕੇਰਾਂ ਤਾਂ ਮੈਂ ਹੈਂਗ ਜਾ ਹੋ ਗਿਆ, ਮੈਂ ਕਿਹਾ ਚੱਲ ਹੁਣ ਕੋਈ ਨਾ ਬਈ, ਜਦੋਂ ਮੰਗ ਹੀ ਲੈ ਆ ਗਏ ਹਨਾ, ਜਦੋਂ ਕਹਿ ਹੀ ਦਿੱਤਾ ਵੀ ਇੱਕ ਤਾਂ ਹੌ ਲੈ ਕੇ ਜਾਣੀ, ਇੱਕ ਹੌ ਲੈ ਕੇ ਜਾਣੀ ਹੈ, ਮੈਂ ਫਿਰ ਲੈ ਜਾਓ। ਆਪਾਂ ਵੀ ਫਿਰ ਮੂੰਹ ਨੂੰ ਐਂ ਨਹੀਂ ਕੀਤਾ, ਆਪਾਂ ਐਂ ਰੱਖਿਆ, ਮੈਂ ਕੋਈ ਗੱਲ ਨਹੀਂ, ਫੜ ਲਓ ਜਿਹੜਾ ਤੁਹਾਨੂੰ ਲੋਟ ਲੱਗਦਾ, ਜਿਹੜਾ ਤੁਸੀਂ ਕਹਿਣਾ ਤੁਹਾਨੂੰ ਉਹੀ ਫੜ ਕੇ ਦੇ ਦਿੰਦਾ ਹਨਾ। ਦੋ ਮਨਪਸੰਦੀਦਾ ਲੈ ਗਏ, ਫੁੱਲ ਲੜਾਵੇ ਕਬੂਤਰ ਲੈ ਗਏ ਹਨਾ, ਵਧੀਆ। ਚਲੋ ਕੋਈ ਗੱਲ ਨਹੀਂ, ਖੁਸ਼ ਰਹੋ ਯਾਰ, ਮੈਂ ਕਿਹਾ ਕੋਈ ਚੱਕਰ ਨਹੀਂ, ਤੁਸੀਂ ਖੁਸ਼ ਰਹਿਣੇ ਚਾਹੀਦੇ ਹੋ। ਆਪਣਾ ਕੀ ਆ, ਸਾਡਾ ਤਾਂ ਘਾਟੇ ਵਾਧੇ ਚੱਲੀ ਜਾਣੇ ਹਨਾ, ਆਪਾਂ ਨੂੰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਨੂੰ ਤਾਂ ਇੱਕ ਦਿਨ ਲੱਗਣਾ ਆ ਜਾਏ ਹਨਾ ਵੀ ਦੋ ਕਬੂਤਰ ਦੇ ਤੇ ਕੱਲ ਨੂੰ ਮੈਂ ਤਾਂ ਭੁੱਲ ਜਾਣਾ ਵੀ ਦਿੱਤੇ ਵੀ ਆ ਕਿਸੇ ਨੂੰ ਹਨਾ, ਤਾਂ ਕਰਕੇ। ਬਾਕੀ ਤੁਹਾਨੂੰ ਪਤਾ ਹੈ ਐਡਾ ਕੋਈ ਚੱਕਰ ਨਹੀਂ ਹੈਗਾ, ਦਿੱਤੇ ਜਾਂਦੇ ਹਨਾ। ਲਿਆਏ ਸੀ ਚਲੋ ਇਹਨਾਂ ਨਾਲ ਆਪਣੇ, ਇੱਕ ਤਾਂ ਗਵਾਂਢ ਕਰਕੇ ਲਿਆਏ ਸੀ, ਉਹਨਾਂ ਦੇ ਗਾਂ ਰਿਸ਼ਤੇਦਾਰੀ ਸੀ, ਹੋਈ ਜਾਂਦਾ, ਇੰਨਾ ਕੁ ਤਾਂ ਚੱਲਣਾ ਪੈਂਦਾ ਬਈ, ਕੋਈ ਚੱਕਰ ਨਹੀਂ। ਤੇ ਬਸ ਠੀਕ ਆ ਬ్రో, ਹੁਣ ਆਪਾਂ ਐਂ ਕਰੀਏ ਤੇ ਪਬਜੀ ਮੈਂ ਇੰਸਟਾਲ ਕਰ ਲਈ ਦੂਰੀ ਯਾਰ ਹਨਾ, ਤੇ ਮੈਂ ਤਾਂ ਗੇਮ ਖੇਡਣ ਲੱਗਦਾ ਬਈ। ਫੋਨ ਮੇਰਾ ਚਾਰਜਰ ਹੈ ਹਿਸਾਬ ਦੇ ਸਬਜੇ ਦਾ, ਹਜੇ ਕੇਬਲ ਵੀ ਲੈ ਕੇ ਆਉਣੀ ਵੈਸੇ ਮੈਂ ਚਾਰਜਿੰਗ ਵਾਲੀ, ਮੈਂ ਇਹਨੂੰ ਲਾ ਲੈਣਾ, ਕਰ ਲੈਣਾ, ਜੇ ਉਹ ਕਰੀ ਜਾਂਦਾ। ਤੇ ਚਲੋ ਮੈਂ ਘਰੋਂ ਲਿਆਵਾਂ ਕੁਛ ਚੀਜ਼ ਖਾਣ ਨੂੰ ਨਾ, ਤੇ ਫਿਰ ਆਪਾਂ ਗੇਮ ਖੇਡਦੇ ਇੱਥੇ ਆ ਕੇ। ਹਾਂਜੀ ਮੇਰੇ ਵੀਰੋ, ਖੇਡ ਲਈ ਗੇਮ ਗੂਮ ਵੀ ਵਧੀਆ, ਲਾ ਲਏ ਦੋ ਚਾਰ ਮੈਚ। ਹੁਣ ਉੱਠੀਏ, ਕਬੂਤਰਾਂ ਨੂੰ ਵਾਟਰ 'ਚ ਕਰੀਏ ਮਿਕਸ ਮੈਡੀਸਿਨ। ਓਕੇ, ਮੈਡੀਸਿਨ ਵੀ ਚੱਕ ਲਈ ਤੇ ਸਿਰਿੰਜ ਵੀ ਚੱਕ ਲਈ। ਓਕੇ, ਮੈਂ ਸਾਰੇ ਕਬੂਤਰਾਂ ਨੂੰ ਕਰਾਂ ਪਾਣੀ 'ਚ ਕਰ ਦਿਆਂ ਮਿਕਸ, ਤੇ ਉਦੋਂ ਬਾਅਦ ਵੀਡੀਓ ਕੰਟੀਨਿਊ ਕਰੋ ਮੈਂ। ਓਕੇ ਜੀ, ਡਨ ਹੋ ਗਿਆ, ਸਾਰੇ ਕਬੂਤਰਾਂ ਨੂੰ ਵਾਟਰ ਵੀ ਪਾਤਾ। ਐਨ ਲੱਗੇ ਪਏ ਸੀਗੇ ਪੀਣ ਤੇ ਭੀੜ ਦੀ ਬਾਹਰ ਭਾਈ ਬੜੀ ਟਾਇਟ ਹੋਈ ਪਈ ਯਾਰ। ਕੰਮ ਤਾਂ ਬਾਕੀ ਐਂ ਵਾਹਵਾ ਕਰਾਉਣਾ ਹਨਾ, ਜੇ ਬਾਈਕ ਦੀ ਦਸ਼ਾ ਵੀ ਸੁਧਾਰਨੀ ਆ, ਐਂ ਤਾਂ ਸੋ ਮੈਨੀ ਵਰਕਸ ਪਏ ਐ ਤੇ, ਪਰ ਕੋਈ ਗੱਲ ਨਹੀਂ, ਕਰਾਂਗੇ ਹੀਲਾ। ਕਰਾ ਦਵਾਈ ਰੱਖ ਦੇ ਅੰਦਰ। ਤੇ ਓਕੇ ਜੀ, ਦਾਣਾ ਪਾਣੀ ਸਾਰੇ ਕਬੂਤਰਾਂ ਦਾ A to Z complete ਹੈ। ਓਕੇ ਮੇਰੇ ਵੀਰੋ, ਤੇ ਕਿ ਚਾਰਜਿੰਗ ਕੇਬਲ ਜ਼ਰੂਰ ਫੜ ਕੇ ਲਿਆਵਾਂ ਮੈਂ, ਇੰਨਾ ਕੰਮ ਕਰੋ ਉਹਦੇ ਬਿਨਾ ਬਹੁਤ। ਹਾਂਜੀ ਮੇਰੇ ਵੀਰੋ, ਚੱਲਿਆ ਜੀ ਮਾੜਾ ਜਿਹਾ ਕੰਮ।
ਹਾਂ ਪੁੱਤ, ਤੈਨੂੰ ਕੀ ਲੱਗਦਾ ਇਹ ਕੀ ਹੈ? ਹੈਂ, ਇਹ ਤੈਨੂੰ ਕੀ ਲੱਗਦਾ ਕੀ ਹੈ ਇਹ? ਇਹ ਭੂਤ ਹੈ। ਸੱਚੀ ਚ ਭੂਤ ਨਿਕਲਦਾ। ਮੈਂ ਆ ਗਿਆ ਬਾਬੇ, ਮੈਂ ਬਾਲ ਤੇ ਪੁੱਤ ਤਾਂ ਮੱਛਰ ਨਾ ਪਵੇ ਅੱਖਾਂ 'ਚ ਤਾਂ ਲਾਇਆ, ਠੀਕ ਹੈ। ਤੇ ਮੈਂ ਪਹਿਲਾਂ ਤਾਂ ਲੰਬੀ ਜਾਣਾ ਸੀ, ਹੁਣ ਲੰਬੀ ਦਾ ਰੂਟ ਕੈਂਸਲ, ਤੇ ਹੁਣ ਮੈਂ ਮਾਦਲ ਜਾ ਕੇ ਆਉਣਾ ਮਾੜਾ ਜਿਹਾ। ਆ ਗਏ ਬਸ ਨਾ, ਦੋ ਘੰਟੇ ਹਨੇਰੇ ਹੋਏ ਤੇ।